ਸਾਡੇ ਮੁੱਖ ਮਹਿਮਾਨ ਜੀ ਉਹ ਹੁਣ ਪਰੇਡ ਦਾ ਨਿਰੀਖਣ ਕਰਨਗੇ। ਪਰੇਡ ਕਮਾਂਡਰ ਸਾਹਿਬ।
परेड आपके निरीक्षण के लिए हाजिर है श्रीमान।
ਪਰੇਡ ਪਰੇਡ ਕਮਾਂਡਰ ਸਾਹਿਬ ਨੇ ਸੱਦਾ ਦਿੱਤਾ ਸਾਡੇ ਮੁੱਖ ਮਹਿਮਾਨ ਜੀ ਨੂੰ ਕਿ ਉਹ ਪਰੇਡ ਟੁਕੜੀਆਂ ਦਾ ਨਿਰੀਖਣ ਕਰਨ। ਸੋ ਸਾਡੇ ਮੁੱਖ ਮਹਿਮਾਨ ਡਾਕਟਰ ਬਲਬੀਰ ਸਿੰਘ ਜੀ, ਮਾਨਯੋਗ ਕੈਬਨਿਟ ਮੰਤਰੀ ਪੰਜਾਬ ਸਰਕਾਰ, ਉਹ ਹੁਣ ਪਰੇਡ ਟੁਕੜੇ ਦਾ ਇਹ ਪਰੇਡ ਟੁਕੜੀਆਂ ਦਾ ਨਿਰੀਖਣ ਕਰ ਰਹੇ ਨੇ। ਸੋ ਅਸੀਂ ਦੇਖਦੇ ਹਾਂ ਕਿ ਪੰਜਾਬ ਪੁਲਿਸ ਦੀ ਇਹ ਟੁਕੜੀ ਹੈ ਜਿਸ ਦੀ ਅਗਵਾਈ ਕਰ ਰਹੇ ਨੇ ਅਭੀ ਬੰਸਲ ਜੀ, ਲੜਕਿਆਂ ਦੀ ਟੁਕੜੀ ਹੈ। ਇਸ ਤੋਂ ਇਲਾਵਾ ਸਾਡੀਆਂ ਬਹਾਦਰ ਕੁੜੀਆਂ ਸਬ ਇੰਸਪੈਕਟਰ ਸੰਦੀਪ ਕੌਰ ਦੀ ਅਗਵਾਈ ਦੇ ਵਿੱਚ ਮੋਗਾ ਪੁਲਿਸ ਦੀਆਂ ਇਹ ਲੜਕੀਆਂ ਦੀ ਟੁਕੜੀ। ਉਸ ਤੋਂ ਬਾਅਦ ਸਬ ਇੰਸਪੈਕਟਰ ਗੁਰਦੇਵ ਸਿੰਘ ਦੀ ਅਗਵਾਈ C D M college Moga, S U S U O ਛੱਤੀ, N C C Sacred Heart School Moga, ਲੜਕੀਆਂ ਡਾਕਟਰ ਬਲਬੀਰ ਸਿੰਘ ਜੀ ਪਰੇਡ ਦਾ ਨਿਰੀਖਣ ਕਰਨ ਤੋਂ ਬਾਅਦ ਹੁਣ ਰਾਸ਼ਟਰੀ ਝੰਡੇ ਕੋਲ ਵਾਪਸ ਆਏ ਨੇ। ਉਹ ਪਹਿਲਾਂ ਰੰਗ ਬਰੰਗੇ ਗੁਬਾਰੇ ਛੱਡ ਕੇ ਇਸ ਸਮਾਗਮ ਦੀ ਸ਼ੁਰੂਆਤ ਕਰਨਗੇ। ਉਸ ਤੋਂ ਬਾਅਦ
ਜੀ ਭਾਈ।
ਬਹੁਤ ਬਹੁਤ ਧੰਨਵਾਦ ਜੀ। ਇਹ ਸਾਡੇ ਤਿੰਨ ਰੰਗਾਂ ਦੇ ਸਾਡੇ ਬੈਲੂਨ ਗੁਬਾਰੇ।
ਮੈਂ ਅੱਜ ਛਿਹੱਤਰਵੇਂ ਗਣਤੰਤਰ ਦਿਵਸ ਮੌਕੇ ਦੇਸ਼ ਵਿਦੇਸ਼ ਵਿੱਚ ਰਹਿੰਦੇ ਸਮੁੱਚੇ ਭਾਰਤੀ, ਖਾਸ ਤੌਰ ਤੇ ਪੰਜਾਬੀਆਂ ਨੂੰ ਦਿਲੋਂ ਵਧਾਈ ਦਿੰਦਾ ਹਾਂ। ਮੈਂ ਦੇਸ਼ ਦੀਆਂ ਤਿੰਨੋਂ ਸੇਨਾਵਾਂ ਅਤੇ ਹਥਿਆਰਬੰਦ ਬਲਾਂ ਦੇ ਬਹਾਦਰ ਸੂਰਬੀਰਾਂ ਨੂੰ ਸਲਾਮ ਕਰਦਾ ਹਾਂ, ਜੋ ਦੇ ਜੋ ਸਾਡੇ ਦੇਸ਼ ਦੀ ਪ੍ਰਭੂਸੱਤਾ ਅਤੇ ਅਖੰਡਤਾ ਦੀ ਰਾਖੀ ਕਰ ਰਹੇ ਹਨ। ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਭਾਰਤੀ ਸੰਵਿਧਾਨ ਲਾਗੂ ਹੋਣ ਨਾਲ ਭਾਰਤ ਰਾਜ ਦੀ ਸਥਾਪਨਾ ਹੋਈ ਅਤੇ ਸਾਨੂੰ ਦੁਨੀਆ ਵਿੱਚ ਸਭ ਤੋਂ ਵੱਡੀ ਜਮਹੂਰੀਅਤ ਹੋਣ ਦਾ ਮਾਣ ਹਾਸਲ ਹੋਇਆ। ਮੈਂ ਇਸ ਪਵਿੱਤਰ ਦਿਹਾੜੇ ਤੇ ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਵਡਮੁੱਲੇ ਯੋਗਦਾਨ ਨੂੰ ਵੀ ਸਜਦਾ ਕਰਦਾ ਹਾਂ। ਸਾਡਾ ਇਤਿਹਾਸ ਜਲਿਆਂਵਾਲਾ ਬਾਗ ਅਤੇ ਹੋਰ ਖੂਨੀ ਸਾਕਿਆਂ ਨਾਲ ਭਰਿਆ ਹੋਇਆ ਹੈ। ਸਾਨੂੰ ਮਾਣ ਹੈ ਕਿ ਆਜ਼ਾਦੀ ਸੰਗਰਾਮ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਨੇ ਦਿੱਤੀਆਂ ਨੇ। ਸਾਡੀ ਸਰਕਾਰ ਮਹਾਨ ਸ਼ਹੀਦਾਂ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਵਚਨਬੱਧ ਹੈ। ਮੁੱਖ ਮੰਤਰੀ ਬਣਨ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਨੇ ਆਪਣੇ ਅਹੁਦੇ ਦੀ ਸਹੁੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜੱਦੀ ਪਿੰਡ ਖਟਕੜ ਕਲਾਂ ਵਿਖੇ ਚੁੱਕੀ। ਇਸ ਤੋਂ ਇਲਾਵਾ ਸਾਡੀ ਸਰਕਾਰ ਨੇ ਅਹਿਮ ਫੈਸਲਾ ਲੈਂਦਿਆਂ ਸਰਕਾਰੀ ਦਫ਼ਤਰਾਂ ਵਿੱਚ ਸ਼ਹੀਦ ਭਗਤ ਸਿੰਘ ਅਤੇ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੀਆਂ ਤਸਵੀਰਾਂ ਲਗਾਈਆਂ। ਮੋਹਾਲੀ ਕੌਮਾਂਤਰੀ ਹਵਾਈ ਅੱਡੇ ਦਾ ਨਾਮ ਸ਼ਹੀਦ ਭਗਤ ਸਿੰਘ ਦੇ ਨਾਮ ਤੇ ਰੱਖਣ ਲਈ ਪੰਜਾਬ ਸਰਕਾਰ ਨੇ ਅਹਿਮ ਭੂਮਿਕਾ ਨਿਭਾਈ ਅਤੇ ਉੱਥੇ ਸ਼ਹੀਦ ਆਜ਼ਮ ਜੀ ਦਾ ਬੁੱਤ ਸਥਾਪਿਤ ਕੀਤਾ ਗਿਆ। ਸਾਡੀ ਸਰਕਾਰ ਫੌਜੀ ਜਵਾਨਾਂ, ਸ਼ਹੀਦਾਂ ਦੇ ਪਰਿਵਾਰਾਂ ਅਤੇ ਸਾਬਕਾ ਫੌਜੀਆਂ ਦੀ ਭਲਾਈ ਲਈ ਵਚਨਬੱਧ ਅਤੇ ਦ੍ਰਿੜ ਸੰਕਲਪ ਹੈ। ਰਾਜ ਸਰਕਾਰ ਨੇ ਸ਼ਹੀਦਾਂ ਸ਼ਹੀਦ ਜਵਾਨਾਂ ਦੇ ਵਾਰਸਾਂ ਲਈ ਐਕਸ ਗ੍ਰੇਸ਼ੀਆ ਪੰਜਾਹ ਲੱਖ ਤੋਂ ਵਧਾ ਕੇ ਕਰੋੜ ਕੀਤੀ ਔਰ ਇਸੇ ਤਰ੍ਹਾਂ ਅਗਨੀਵੀਰ ਅਤੇ ਜਿਹੜੇ ਸਾਡੇ ਪੰਜਾਬ ਪੁਲਿਸ ਦੇ ਕਰਮਚਾਰੀ ਜੋ ਆਪਣੇ ਦੇਸ਼ ਵਾਸਤੇ ਜਾਨ ਵਾਰਦੇ ਹਨ, ਉਹਨਾਂ ਵਾਸਤੇ ਵੀ ਐਕਸ ਗ੍ਰੇਸ਼ੀਆ ਕਰੋੜ ਰੁਪਏ ਕੀਤੀ। ਧਰਮੀ ਫੌਜੀਆਂ, ਆਜ਼ਾਦੀ ਘੁਲਾਟੀਆਂ ਦਾ ਮਾਣ ਭੱਤਾ ਵੀ ਵਧਾਇਆ ਗਿਆ ਤੇ ਉਹਨਾਂ ਵਾਸਤੇ ਜਿਹੜੇ ਸੁਤੰਤਰਤਾ ਸੰਗਰਾਮੀਆਂ ਦੇ ਵਾਰਸਾਂ ਵਾਸਤੇ ਇੱਕ ਫੀਸਦੀ ਦੀ ਰਾਖਵਾਂਕਰਨ ਵੀ ਰੱਖਿਆ ਗਿਆ। ਰੋਜ਼ਗਾਰ ਦੇ ਵਿੱਚ ਪੰਜਾਬ ਸਰਕਾਰ ਨੇ ਪਹਿਲੀ ਵਾਰ ਚੌਂਤੀ ਮਹੀਨਿਆਂ ਵਿੱਚ ਪੰਜਾਹ ਹਜ਼ਾਰ ਨੌਕਰੀਆਂ ਦੇ ਕੇ ਇੱਕ ਨਵਾਂ ਮੀਲ ਪੱਥਰ, ਨਵਾਂ ਰਿਕਾਰਡ ਜਿਹੜਾ ਹੈ ਉਹ ਸੈਟਅਪ ਕੀਤਾ। ਇਸ ਤੋਂ ਸਿਵਾਏ ਸਿਹਤ ਖੇਤਰ ਦੇ ਵਿੱਚ ਕ੍ਰਾਂਤੀਕਾਰੀ ਕੰਮ ਕਰਦੇ ਹੋਏ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ ਬਣਾ ਕੇ, ਜਿਹਦੇ ਵਿੱਚ ਅੱਸੀ ਤਰ੍ਹਾਂ ਦੀਆਂ ਦਵਾਈਆਂ ਤੇ ਅਠੱਤੀ ਕਿਸਮ ਦੇ ਟੈਸਟ ਹੁੰਦੇ ਹਨ, ਜਿੱਥੋਂ ਦੋ ਕਰੋੜ ਸੱਤਰ ਲੱਖ ਲੋਕਾਂ ਨੇ ਦਵਾਈ ਲਈ ਔਰ ਲੋਕਾਂ ਨੂੰ ਘੱਟੋ ਘੱਟ ਇੱਕ ਸੌ ਕਰੋੜ ਰੁਪਏ ਦਾ ਆਊਟ ਆਫ ਪਾਕਟ ਐਕਸਪੈਂਸਸ ਤੋਂ ਉਹਨਾਂ ਦਾ ਬਚਾਅ ਹੋਇਆ। ਇਸ ਤੋਂ ਸਿਵਾਏ ਅਠਵੰਜਾ ਨਵੀਆਂ ਹਾਈ ਟੈਕ ਐਂਬੂਲੈਂਸਸ ਚੌਦਾਂ ਕਰੋੜ ਦੇ ਖਰਚੇ ਦੇ ਨਾਲ ਨਵੀਆਂ ਲੋਕਾਂ ਨੂੰ ਸਮਰਪਿਤ ਕੀਤੀਆਂ ਗਈਆਂ। ਦਿਲ ਦੇ ਰੋਗਾਂ ਵਾਸਤੇ ਸਾਰੇ ਜ਼ਿਲ੍ਹੇ ਹਸਪਤਾਲਾਂ ਦੇ ਵਿੱਚ, ਸਾਰੇ ਜ਼ਿਲ੍ਹਿਆਂ ਦੇ ਵਿੱਚ ਸਟੈਮੀ ਪ੍ਰੋਜੈਕਟ, ਜਿਹਦੇ ਵਿੱਚ ਬਹੁਤ ਮਹਿੰਗਾ ਟੀਕਾ ਟੈਕਨੀਕ ਜਿਹੜਾ ਉਹ ਫ੍ਰੀ ਲਗਾਇਆ ਜਾਂਦਾ ਥ੍ਰੋਮਬੋਲਾਈਸਿਸ ਵਾਸਤੇ। ਇਸੇ ਤਰ੍ਹਾਂ ਅਧਰੰਗ ਦੇ ਮਰੀਜ਼ਾਂ ਵਾਸਤੇ ਪੰਜਾਬ ਸਟ੍ਰੋਕ ਪ੍ਰੋਜੈਕਟ, ਇਹ ਪ੍ਰੋਜੈਕਟ ਲਾਗੂ ਕਰਨ ਵਾਲਾ ਦੇਸ਼ ਵਿੱਚ, ਸਮੁੱਚੇ ਦੇਸ਼ ਦੇ ਵਿੱਚ ਪੰਜਾਬ ਪਹਿਲਾ ਸੂਬਾ ਬਣਿਆ।
ਸਰਕਾਰ ਹੈ ਸੋ ਉਸ ਵੱਲੋਂ ਸਾਡੇ ਪੰਜਾਬ ਦੇ ਵਿਕਾਸ ਵਾਸਤੇ, ਸਾਡੇ ਦੇਸ਼ ਦੇ ਵਿਕਾਸ ਵਾਸਤੇ ਕੀ ਉਪਰਾਲੇ ਕੀਤੇ ਜਾ ਰਹੇ ਨੇ, ਕੀ ਨੀਤੀਆਂ, ਪ੍ਰੋਗਰਾਮ ਨੇ, ਉਹ ਸਾਰੀਆਂ ਦੱਸੀਆਂ। ਸੋ ਅਸੀਂ ਦੇਖ ਰਹੇ ਹਾਂ ਕਿ ਡੀਐਸਪੀ ਰਮਨਦੀਪ ਸਿੰਘ ਦੀ ਅਗਵਾਈ ਦੇ ਵਿੱਚ ਇਹ ਜੋ ਮਾਰਚ ਪਾਸਟ ਹੈ, ਸਾਡੇ ਤਿਰੰਗੇ ਨੂੰ ਸਲਾਮੀ ਦਿੰਦਾ ਹੋਇਆ ਅੱਗੇ ਨੂੰ ਵਧ ਰਿਹਾ ਹੈ। ਪਹਿਲੀ ਟੁਕੜੀ ਅਭੀ ਬਾਂਸਲ ਦੀ ਅਗਵਾਈ ਦੇ ਵਿੱਚ ਸਬ ਇੰਸਪੈਕਟਰ ਸਾਹਿਬ ਉਹਨਾਂ ਦੀ ਅਗਵਾਈ 'ਚ ਗੁਜ਼ਰ ਚੁੱਕੀ ਹੈ। ਉਸ ਤੋਂ ਬਾਅਦ ਇੰਸਪੈਕਟਰ ਸੰਦੀਪ ਕੌਰ ਦੀ ਅਗਵਾਈ ਵਿੱਚ ਸਾਡੀ ਮੋਗਾ ਪੁਲਿਸ ਦੀਆਂ ਇਹ ਬਹਾਦਰ ਕੁੜੀਆਂ ਤੇ ਸਬ ਇੰਸਪੈਕਟਰ ਗੁਰਦੇਵ ਸਿੰਘ ਦੀ ਅਗਵਾਈ ਵਿੱਚ ਇਹ ਪੰਜਾਬ ਹੋਮਗਾਰਡ ਦੇ ਜਵਾਨ, ਐਸ ਯੂ ਓ ਸ਼ਕਤੀ, ਇਹ ਐਨਸੀਸੀ ਡੀਐਮ ਕਾਲਜ ਮੋਗਾ ਦੀ ਅਗਵਾਈ ਕਰ ਰਹੇ ਨੇ। ਉਸ ਤੋਂ ਬਾਅਦ ਰਵਨੀਤ ਕੌਰ ਢਿੱਲੋਂ, ਰਵਨੀਤ ਕੌਰ ਢਿੱਲੋਂ ਦੀ ਅਗਵਾਈ ਦੇ ਵਿੱਚ ਐਨਸੀਸੀ ਸੈਕਰਡ ਹਾਰਟ ਸਕੂਲ ਮੋਗਾ। ਇਹ ਉਹ ਬਹਾਦਰ ਬੱਚੀਆਂ ਨੇ ਜਿਨ੍ਹਾਂ ਦੇ ਵਿੱਚ ਜਜ਼ਬਾ ਹੈ ਕਿ ਅਸੀਂ ਕੱਲ੍ਹ ਨੂੰ ਦੇਸ਼ ਦੀ ਇਹ ਸੁਰੱਖਿਆ ਦੀ ਵਾਗਡੋਰ ਸੰਭਾਲਣੀ ਹੈ। ਸੋ ਬਹੁਤ ਇਹਨਾਂ ਦੇ ਜਜ਼ਬੇ ਨੂੰ ਸਲਾਮ। ਗੁਰਪ੍ਰੇਮ ਸਿੰਘ, ਇਹਨਾਂ ਦੀ ਅਗਵਾਈ ਦੇ ਵਿੱਚ ਐਨਸੀਸੀ ਐਨਡੀਏਐਸ ਸਕੂਲ ਸੀਨੀਅਰ ਸੈਕੰਡਰੀ ਸਕੂਲ ਮੋਗਾ, ਉਹ ਬੱਚੇ ਮਾਰਚ ਪਾਸਟ ਭਾਗ ਲੈ ਰਹੇ ਨੇ। ਸ਼੍ਰੀ ਹੇਮਕੁੰਟ ਸਾਹਿਬ ਸੀਨੀਅਰ ਸੈਕੰਡਰੀ ਸਕੂਲ ਫਤਿਹਗੜ੍ਹ ਪੰਜਤੂਰ, ਸਿਮਰਜੀਤ ਕੌਰ ਇਹਨਾਂ ਦੀ ਅਗਵਾਈ ਕਰ ਰਹੀ ਹੈ ਛੋਟੀ ਛੋਟੀਆਂ ਬੱਚੀਆਂ ਦੀ। ਸੋ ਬਹੁਤ ਬਹੁਤ ਧੰਨਵਾਦ ਇਹਨਾਂ ਬੱਚਿਆਂ ਦਾ ਕਿ ਇਹ ਇੰਨੀ ਨਿਸ਼ਠਾ ਦੇ ਨਾਲ ਅੱਜ ਇਸ ਸਮਾਗਮ ਦੇ ਵਿੱਚ ਪਹੁੰਚੇ ਨੇ, ਪਿਛਲੇ ਕਈ ਰੋਜ਼ ਤੋਂ ਤਿਆਰੀਆਂ ਕਰ ਰਹੇ ਨੇ। ਐਨਸੀਸੀ ਸ਼੍ਰੀ ਹੇਮਕੁੰਟ ਸੀਨੀਅਰ ਸੈਕੰਡਰੀ ਸਕੂਲ ਕੋਟ ਈਸੇ ਖਾਂ, ਐਸਯੂਓ ਨਿਮਰਤ ਕੌਰ ਦੀ ਅਗਵਾਈ ਦੇ ਵਿੱਚ ਇਹ ਕੰਟੀਜੈਂਟ ਇੱਥੋਂ ਲੰਘ ਰਿਹਾ ਹੈ। ਹਰ ਹਰਜਾਪ ਸਿੰਘ ਜੌਹਲ, ਐਨਸੀਸੀ ਸੈਕਰਡ ਹਾਰਟ ਸਕੂਲ ਲੜਕੇ, ਇਹ ਵੀ ਨੌਜਵਾਨ ਬੱਚੇ,
ਮੈਂ ਅੱਗੇ ਚੱਲਿਆ। ਚੱਲਦੇ ਆ, ਆਹ ਨਕਲ।
ਇਹਨਾਂ ਦਾ ਜਜ਼ਬਾ ਦੂਸਰਾ ਹੀ ਬਣਦਾ ਹੈ।
ਬਾਅਦ ਚ ਬੈਂਡ ਵੀ ਬਣਾ ਲਾਂਗੇ ਨਾ ਮੈਂ ਤਾਂ।
ਬਹੁਤ ਵਧੀਆ ਰਿਜ਼ਲਟ ਦਿੱਤਾ ਸਾਨੂੰ, ਬਹੁਤ ਵਧੀਆ ਧੰਨਵਾਦ। ਤਰਨਦੀਪ ਕੌਰ ਇਸ ਦੀ ਅਗਵਾਈ ਕਰ ਰਹੀ ਹੈ। ਇਸ ਤੋਂ ਬਾਅਦ band.
Band incharge A S I Darshan Singh, Punjab police. ਸੋ ਅਸੀਂ ਦੇਖਦੇ ਕਿ ਕਿਵੇਂ ਇਹਨਾਂ ਨੇ ਬਹੁਤ ਵਧੀਆ ਇੱਕ ਸਮਾਜ ਸੇਵਾ ਦੇ ਇੱਕ ਦੂਸਰੀ ਵੱਖਰੀ ਪਾਰੀ ਸ਼ੁਰੂ ਕੀਤੀ, ਜਿਹਦੇ ਵਿੱਚ ਇੱਕ ਰਾਜਨੀਤਿਕ ਰਾਜਨੀਤਿਕ ਨੇਤਾ ਦੇ ਵਜੋਂ ਉਹ ਉੱਭਰ ਕੇ ਸਾਹਮਣੇ ਆਏ। ਸੋ ਹੁਣ ਅਸੀਂ ਦੇਖਦੇ ਹਾਂ ਕਿ ਪਿਛਲੇ ਦੋ ਹਜ਼ਾਰ ਬਾਈ ਦੇ ਵਿੱਚ ਉਹਨਾਂ ਨੇ ਪਟਿਆਲਾ ਤੋਂ ਇਲੈਕਸ਼ਨ ਲੜੀ ਰੂਰਲ ਹਲਕੇ ਤੋਂ, ਤੇ ਉਹਦੇ ਵਿੱਚ ਉਹ ਜਿੱਤ ਕੇ ਅੱਜ ਉਹ ਕੈਬਨਿਟ ਮੰਤਰੀ ਪੰਜਾਬ ਸਰਕਾਰ ਵਜੋਂ ਸੇਵਾਵਾਂ ਨਿਭਾ ਰਹੇ ਨੇ। ਸੋ ਉਹਨਾਂ ਦਾ ਜੀਵਨ ਬਾਰੇ ਬੋਲਣਾ ਹੋਵੇ ਤਾਂ ਬਹੁਤ ਬੋਲਿਆ ਜਾ ਸਕਦਾ ਹੈ। ਸੋ ਅੱਜ ਸਾਡੇ ਕੋਲ ਬਤੌਰ ਮੁੱਖ ਮਹਿਮਾਨ ਆਏ ਨੇ, ਅਸੀਂ ਉਹਨਾਂ ਦਾ ਨਿੱਘਾ ਜੀ ਆਇਆਂ ਵੀ ਆਖਦੇ ਹਾਂ ਤੇ ਧੰਨਵਾਦ ਵੀ ਕਰਦੇ ਹਾਂ ਕਿ ਉਹ ਅੱਜ ਹਾਂਜੀ ਆਪਾਂ ਗੱਲ ਕਰ ਰਹੇ ਸੀ ਕਿ ਸਾਡੇ ਮੁੱਖ ਮਹਿਮਾਨ ਜੀ ਦੇਖੋ ਕਿਵੇਂ ਇੱਕ ਇੱਕ ਆਜ਼ਾਦੀ ਘੁਲਾਟੀਏ ਪਰਿਵਾਰ ਦੇ ਨਾਲ ਨਿੱਜੀ ਸਾਂਝ। ਹਾਂਜੀ, ਆਪਾਂ ਗੱਲ ਕਰ ਰਹੇ ਸੀ ਕਿ ਸਾਡੇ ਮੁੱਖ ਮਹਿਮਾਨ ਜੀ ਦੇਖੋ ਕਿਵੇਂ ਇੱਕ ਇੱਕ ਆਜ਼ਾਦੀ ਘੁਲਾਟੀਏ ਪਰਿਵਾਰ ਦੇ ਨਾਲ ਨਿੱਜੀ ਸਾਂਝ ਪਾ ਰਹੇ ਨੇ, ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰ ਰਹੇ ਨੇ, ਉਹਨਾਂ ਦਾ ਹਾਲ ਚਾਲ ਪੁੱਛ ਰਹੇ ਨੇ ਤੇ ਉਹਨਾਂ ਨੂੰ ਹਰ ਤਰ੍ਹਾਂ ਦਾ ਭਰੋਸਾ ਦੇਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਪੰਜਾਬ ਸਰਕਾਰ ਹਮੇਸ਼ਾ ਉਹਨਾਂ ਦੇ ਨਾਲ ਹੈ।
ਦੇ ਵਿੱਚ ਇਹ ਆਪ ਕਹਿੰਦੇ ਨੇ ਕਿ ਕਈ ਵਾਰ ਤਾਂ ਇਹ ਵੀ ਹੋਇਆ ਸੀ ਕਿ ਉਹਨਾਂ ਨੂੰ ਆਪਣੀ ਵਾਪਸ ਵਾਸਤੇ ਪੈਸਾ ਉਹਨਾਂ ਮਿਲਦੇ ਹੁੰਦੇ, ਸੋ ਉਹ ਉਹਨਾਂ ਦੇ ਜਾਣਕਾਰਾਂ ਜਾਂ ਪਿੰਡ ਵਾਲੇ ਜਗਮਿੰਦਰਜੀਤ ਸਿੰਘ ਗਰੇਵਾਲ ਜੀ, ਪਿਆਰਾ ਸਿੰਘ ਜੀ, ਦੀਪਕ ਅਰੋੜਾ ਜੀ, ਚੇਅਰਮੈਨ ਜੀ ਸਾਹਿਬ, ਮੇਅਰ ਸਾਹਿਬ, ਹੋਰ ਸਾਡੀਆਂ ਕਿੰਨੀਆਂ।
ਪੰਜਾਬ ਸਰਕਾਰ ਹੈਗਾ ਤੀਹ ਹਜ਼ਾਰ ਤੋਂ ਵੱਧ ਪੇਸ਼ੈਂਟਸ ਉਹਨਾਂ ਨੇ ਜਿਨ੍ਹਾਂ ਨੂੰ ਅੱਖਾਂ ਦੀ ਰੋਸ਼ਨੀ ਪ੍ਰਦਾਨ ਕੀਤੀ। ਸੋ ਇਸ ਦੇ ਨਾਲ ਹੀ ਇਲਾਜ ਹੀ ਨਹੀਂ, ਉਸ ਦੇ ਨਾਲ ਜਿਹੜੇ ਲੋੜਵੰਦ ਮਰੀਜ਼ ਨੇ ਉਹਨਾਂ ਨੂੰ ਫ੍ਰੀ ਮੈਡੀਸਨ, ਫ੍ਰੀ ਐਨਕਾਂ, ਇਹ ਇਹਨਾਂ ਦੇ ਸੁਭਾਅ ਦਾ ਬਹੁਤ ਵੱਡਾ ਹਿੱਸਾ ਹੈਗਾ ਕਿ ਇਹ ਅਕਸਰ ਹੀ ਇਸ ਲਈ ਜਾਣੇ ਜਾਂਦੇ ਨੇ। ਸੋ ਦੋ ਹਜ਼ਾਰ ਚੌਦਾਂ ਦੇ ਵਿੱਚ ਇਹਨਾਂ ਨੇ ਇੱਕ ਸਮਾਜ ਸੇਵਾ ਦੇ ਇੱਕ ਦੂਸਰੀ ਵੱਖਰੀ ਪਾਰੀ ਸ਼ੁਰੂ ਕੀਤੀ, ਜਿਹਦੇ ਵਿੱਚ ਇੱਕ ਰਾਜਨੀਤਿਕ ਰਾਜਨੀਤਿਕ ਨੇਤਾ ਦੇ ਵਜੋਂ ਉਹ ਉੱਭਰ ਕੇ ਸਾਹਮਣੇ ਆਏ।
ਆਜ਼ਾਦੀ ਘੁਲਾਟੀਆਂ ਪਰਿਵਾਰਾਂ ਤੋਂ ਆਸ਼ੀਰਵਾਦ ਲੈਣ ਤੋਂ ਬਾਅਦ ਮੰਚ ਤੇ ਆ ਗਏ ਨੇ। ਆਪਣੇ ਐਮਐਲਏ ਸਾਹਿਬਾਨ ਨੂੰ ਅਤੇ ਹੋਰ ਜਿਹੜੀਆਂ ਸਾਡੀਆਂ ਪ੍ਰਮੁੱਖ ਸ਼ਖਸੀਅਤਾਂ ਪਹੁੰਚੀਆਂ ਨੇ, ਉਹਨਾਂ ਨੂੰ ਮਿਲ ਰਹੇ ਨੇ, ਉਹਨਾਂ ਦਾ ਸਹਿਯੋਗ ਕਰ ਰਹੇ ਨੇ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਜੀ ਸ਼੍ਰੀ ਵਿਸ਼ੇਸ਼ ਸਾਰੰਗਲ ਜੀ, ਸਾਡੇ ਐਸਐਸਪੀ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ ਸਾਹਿਬ। ਅਸੀਂ ਉਹਨਾਂ ਦਾ ਵੀ ਨਿੱਘਾ ਜੀ ਆਇਆਂ ਆਖਦੇ ਹਾਂ, ਧੰਨਵਾਦ ਆਖਦੇ ਹਾਂ। ਸੋ ਬਹੁਤ ਬਹੁਤ ਧੰਨਵਾਦ ਜੀ ਮਾਨਯੋਗ ਡਾਕਟਰ ਬਲਬੀਰ ਸਿੰਘ ਜੀ, ਮਾਨਯੋਗ ਕੈਬਨਿਟ ਮੰਤਰੀ ਪੰਜਾਬ ਸਰਕਾਰ। ਤੁਸੀਂ ਇੰਨਾ ਉਚੇਚੇ ਤੌਰ ਤੇ ਸਾਡੇ ਜਿਹੜੇ ਫਰੀਡਮ ਫਾਈਟਰਸ ਨੇ ਰੰਗਲ ਜੀ ਦੀ ਅਗਵਾਈ ਦੇ ਵਿੱਚ, ਚਾਹੇ ਉਹ ਐਡੀਸ਼ਨਲ ਡਿਪਟੀ ਕਮਿਸ਼ਨਰ ਚਾਰੂ ਮਿੱਤਾ ਜੀ ਹੋਣ, ਚਾਹੇ ਉਹ ਸਾਡੇ ਸਰਦਾਰ ਜਗਵਿੰਦਰਜੀਤ ਸਿੰਘ ਗਰੇਵਾਲ ਜੀ ਹੋਣ, ਪੁਲਿਸ ਵਾਲੀ ਸਾਈਡ ਤੋਂ ਸਾਡੇ ਐਸਐਸਪੀ ਸਾਹਿਬ ਸ਼੍ਰੀ ਅਜੇ ਗਾਂਧੀ ਜੀ, ਉਹਨਾਂ ਨੇ ਖੁਦ ਕਿੰਨੇ ਵਾਰੀ ਆ ਕੇ ਆਪਣੀ ਜਿਹੜੀਆਂ ਪਰੇਡ ਟੁਕੜੀਆਂ ਦੀ ਜਿਹੜੀ ਮਾਰਚ ਪਾਸਟ ਸੀ ਜਾਂ ਉਹਨਾਂ ਦੀ ਨਿਰੀਖਣ ਸੀ ਖੁਦ ਕੀਤਾ, ਤਾਂ ਜੋ ਅੱਜ ਦੇ ਇਹ ਸਮਾਗਮ ਦਾ ਚਾਅ ਸਾਡੇ 'ਚ ਇੰਨਾ ਹੁੰਦਾ ਹੈ। ਮੈਂ ਇੱਕ ਬੇਨਤੀ ਵੀ ਕਰਾਂਗਾ ਕਿ ਜਿਹੜੇ ਬੱਚਿਆਂ ਨੇ ਅੱਗੇ ਜਾ ਕੇ ਹੁਣ ਪਰਫਾਰਮ ਕਰਨਾ, ਉਸ ਤੋਂ ਅੱਗੇ ਜਾ ਕੇ ਉਹ ਵੀ ਆਪਣਾ ਬਿਲਕੁਲ ਤਿਆਰ ਰਹਿਣ। ਸੀਕੁਐਂਸ ਤੁਹਾਨੂੰ ਆਲਰੇਡੀ ਦੱਸਿਆ ਹੋਇਆ। ਸੋ ਜਿਵੇਂ ਮਾਨਯੋਗ ਮੁੱਖ ਮਹਿਮਾਨ ਜੀ ਨੇ ਅੱਜ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਲੋਕਾਂ ਦਾ ਜੀਵਨ ਪੱਧਰ ਚੁੱਕਣ ਵਾਸਤੇ ਹਰੇਕ ਵਿਭਾਗ ਦੇ ਰਾਹੀਂ ਵੱਖ-ਵੱਖ ਜਿਹੜੀਆਂ ਪ੍ਰੋਗਰਾਮ ਨੇ, ਨੀਤੀਆਂ ਨੇ, ਸਕੀਮਾਂ ਨੇ, ਉਹਨਾਂ ਨੂੰ ਵਧੀਆ ਤਰੀਕੇ ਦੇ ਨਾਲ ਜਿੱਥੇ ਬਣਾਇਆ, ਉਸ ਦੇ ਨਾਲ ਲਾਗੂ ਕੀਤਾ ਜਾ ਰਿਹਾ ਹੈ। ਇਹ ਬਹੁਤ ਵੱਡੀ ਗੱਲ ਹੈ। ਆਮ ਤੌਰ ਤੇ ਕੋਈ ਪ੍ਰੋਗਰਾਮ, ਕੋਈ ਨੀਤੀ ਬਣਾਉਣ ਦੀ ਇੱਕ ਗੱਲ ਹੋਰ ਹੁੰਦੀ ਹੈ, ਉਹਨੂੰ ਲਾਗੂ ਕਰਨ ਦੀ ਇੱਕ ਦੂਸਰੀ ਗੱਲ ਬਣ ਜਾਂਦੀ ਹੈ। ਸੋ ਇਹ ਸਾਡੀ ਸਰਕਾਰ ਦਾ ਇੱਕ ਬਹੁਤ ਵਧੀਆ ਤਹੱਈਆ ਹੈ ਕਿ ਜਿੱਥੇ ਨਵੀਆਂ-ਨਵੀਆਂ ਸਕੀਮਾਂ ਬਣਾਈਆਂ ਜਾ ਰਹੀਆਂ ਨੇ, ਉੱਥੇ ਨਾਲ ਹੀ ਉਹਨਾਂ ਨੂੰ ਓਨੇ ਵਧੀਆ ਤਰੀਕੇ ਦੇ ਨਾਲ ਲਾਗੂ ਵੀ ਕੀਤਾ ਜਾ ਰਿਹਾ ਹੈ। ਸੋ ਸਿਹਤ ਅਤੇ ਪਰਿਵਾਰ ਭਲਾਈ ਵਿਭਾਗ ਦੀ ਇਹ ਝਾਕੀ ਹੈ। ਭਗਵੰਤ ਸਿੰਘ ਮਾਨ ਜੀ ਨੇ ਖੁਦ ਯੋਗਾ ਕਰਕੇ ਇਸ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਸੀ। ਬਹੁਤ ਵੱਡੀ ਗੱਲ ਹੈ ਕਿ ਸਾਡੇ ਮੁੱਖ ਮੰਤਰੀ ਸਾਹਿਬ ਨੇ ਇੰਨਾ ਲੋਕਾਂ ਨੂੰ ਤੰਦਰੁਸਤ ਕਰਨ ਵਾਸਤੇ ਐਡਾ ਵੱਡਾ ਉਹਨਾਂ ਨੇ ਖੁਦ ਉਪਰਾਲਾ ਕੀਤਾ। ਸੋ ਅੱਜ ਅਸੀਂ ਵੈਸੇ ਮੁੱਖ ਮਹਿਮਾਨ ਜੀ ਨੇ ਵੀ ਦੱਸਿਆ ਕਿ ਅੱਜ ਮੋਗੇ ਦੇ ਵਿੱਚ ਤਕਰੀਬਨ ਨੱਬੇ ਕਲਾਸਾਂ ਰੋਜ਼ਾਨਾ ਲੱਗ ਰਹੀਆਂ ਨੇ ਯੋਗਾ ਦੀਆਂ, ਜਿਹਦੇ ਵਿੱਚ ਤਕਰੀਬਨ ਤਿੰਨ ਹਜ਼ਾਰ ਤੋਂ ਵੱਧ ਲੋਕ ਨੇ ਜਿਨ੍ਹਾਂ ਦੀ ਰਜਿਸਟ੍ਰੇਸ਼ਨ ਹੋਈ ਹੋਈ ਹੈ। ਸੋ ਮੋਗੇ ਵਾਸਤੇ ਇੱਕ ਬਹੁਤ ਵੱਡੀ ਫਿਗਰ ਹੈ ਕਿ ਤਿੰਨ ਹਜ਼ਾਰ ਤੋਂ ਵੱਧ ਲੋਕਾਂ ਨੇ ਰਜਿਸਟ੍ਰੇਸ਼ਨ ਕਰਵਾਈ ਹੋਈ ਹੈ, ਜਿਨ੍ਹਾਂ ਦੀਆਂ ਨੱਬੇ ਕਲਾਸਾਂ ਰੋਜ਼ਾਨਾ ਲਾ ਚੱਲ ਰਹੀਆਂ ਨੇ। ਅੱਗੇ ਵਧੀ ਜਾਓ ਜੀ, ਕਿਰਪਾ ਕਰਕੇ ਬੇਨਤੀ ਹੈ, ਨਾਲ ਦੀ ਨਾਲ ਚੱਲਦੇ ਚੱਲੋ, ਚੱਲਦੇ ਚੱਲੋ ਜੀ।
ਜਿਵੇਂ ਸਾਡੇ ਮਾਨਯੋਗ ਮੁੱਖ ਮੰਤਰੀ ਸਰਕਾਰੀ ਸੇਵਾਵਾਂ ਨੇ ਉਹਨਾਂ ਦੇ ਦਰਾਂ ਤੱਕ ਪਹੁੰਚਦੀਆਂ ਕੀਤੀਆਂ ਜਾਣ। ਸੋ ਉਹਨਾਂ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਇੱਕ ਜ਼ੀਰੋ ਸੱਤ ਛੇ ਜਿਹੜੀ ਸਰਕਾਰੀ ਸੇਵਾਵਾਂ ਦੀ ਡੋਰ ਸਟੈਪ ਡਿਲੀਵਰੀ ਸ਼ੁਰੂ ਕੀਤੀ ਗਈ ਸੀ, ਬਹੁਤ ਵੱਡਾ ਉਪਰਾਲਾ ਸੀ। ਅੱਜ ਸਾਨੂੰ ਕੋਈ ਵੀ ਸਰਵਿਸ ਲੈਣ ਵਾਸਤੇ ਤਕਰੀਬਨ ਤਰਤਾਲੀ ਚੁਤਾਲੀ ਤਾਂ ਸਿੱਧੀਆਂ ਸੇਵਾਵਾਂ ਨੇ ਜਿਨ੍ਹਾਂ ਵਾਸਤੇ ਸਾਨੂੰ ਕਿਤੇ ਜਾਣ ਦੀ ਲੋੜ ਨਹੀਂ, ਸਿਰਫ ਅਸੀਂ ਇੱਕ ਜ਼ੀਰੋ ਸੱਤ ਛੇ ਨੰਬਰ ਡਾਇਲ ਕਰਨਾ ਤੇ ਤਾਂ ਬਹੁਤ ਵੱਡੀ ਫਿਗਰ ਹੈ ਇਹ। ਜਿੰਨੀ ਸਾਡੇ ਸਟੇਟ ਦੇ ਵਿੱਚ ਇੰਡਸਟਰੀ ਲੱਗਦੀ ਹੈ, ਉਨੇ ਹੀ ਰੁਜ਼ਗਾਰ ਦੇ ਮੌਕੇ ਪੈਦਾ ਹੁੰਦੇ ਨੇ। ਆਮ ਦੀ ਕਿ ਪੰਜਾਬ ਦੀ ਜਿਹੜੀ ਨੌਜਵਾਨੀ ਹੈ ਉਹ ਗਲਤ ਰਾਹ ਤੇ ਪਈ ਹੈ, ਸੋ ਉਸ ਚੀਜ਼ ਨੂੰ ਕੰਡੈਮ ਕਰਨ ਵਾਸਤੇ ਸਾਡੀ ਪੰਜਾਬ ਸਰਕਾਰ ਨੇ ਨੌਕਰੀਆਂ ਉਹਨਾਂ ਨੂੰ ਹੁਨਰਮੰਦ ਕਰਨ ਵਾਸਤੇ ਇੱਕ ਤਹੱਈਆ ਕੀਤਾ ਹੋਇਆ ਹੈ। ਜਿਹੜੇ ਬੱਚੇ ਨੌਕਰੀਆਂ ਦੇ ਕਾਬਲ ਨਹੀਂ, ਉਹਨਾਂ ਨੂੰ ਨੌਕਰੀਆਂ ਦੇ ਕਾਬਲ ਕਰਨ ਵਾਸਤੇ ਕੋਰਸ ਕਰਵਾਏ ਜਾ ਰਹੇ ਨੇ, ਉਹਨਾਂ ਨੂੰ ਨੌਕਰੀਆਂ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ। ਅਸੀਂ ਬੜੇ ਦਾਅਵੇ ਨਾਲ ਕਹਿ ਸਕਦੇ ਹਾਂ ਕਿ ਤਕਰੀਬਨ ਪਿਛਲੇ ਪੜ੍ਹ ਲਿਖ ਕੇ ਨੌਕਰੀ ਨਹੀਂ ਕਰਨਾ ਚਾਹੁੰਦੇ, ਉਹਨਾਂ ਨੂੰ ਸਕਿਲਡ ਕਰਕੇ ਉਹਨਾਂ ਦੇ ਕੰਮ ਧੰਦੇ ਸ਼ੁਰੂ ਕਰਵਾਏ ਜਾ ਰਹੇ ਨੇ। ਸੋ ਹੁਣ ਇਹ ਝਾਕੀ ਜਿਹੜੀ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਦੀ ਆਪਾਂ ਲੰਘ ਰਹੀ ਹੈ। ਸੋ ਮੁੱਖ ਮਹਿਮਾਨ ਜੀ ਨੇ ਵੀ ਦੱਸਿਆ ਕਿ ਸਾਨੂੰ ਮੋਗੇ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ ਕਿ ਪੰਜਾਬ ਦੀ ਜਿਹੜੀ ਦੂਜੀ ਜਿਹੜੀ ਸੋਇਲ ਟੈਸਟਿੰਗ ਲੈਬ ਆ, ਉਹ ਇੱਥੇ ਮੋਗੇ ਦੇ ਵਿੱਚ ਖੁੱਲੀ ਹੈ। ਪਿਛਲੇ ਸਮੇਂ ਦੌਰਾਨ ਸਾਡੇ ਮਾਨਯੋਗ ਖੇਤੀਬਾੜੀ ਅਤੇ ਕਿਸਾਨ ਪੱਚੀ ਲੱਖ ਤੋਂ ਵਧੇਰੇ ਦਾ ਖਰਚਾ ਆਇਆ ਇੱਥੇ। ਤਕਰੀਬਨ ਛੇ ਸੱਤ ਜ਼ਿਲ੍ਹੇ ਹੈਗੇ ਨੇ ਜਿਨ੍ਹਾਂ ਦੀ ਸੋਇਲ ਟੈਸਟਿੰਗ ਜਾਂ ਉਹਨਾਂ ਨੂੰ ਤਕਨੀਕੀ ਸਲਾਹ ਕੋਈ ਵੀ ਲੈਣੀ ਆ ਤਾਂ ਉਹ ਇੱਥੇ ਸਾਡੇ ਛੇ ਸੱਤ ਜ਼ਿਲ੍ਹਿਆਂ ਦੇ ਕਿਸਾਨ ਆ ਕੇ ਲੈਂਦੇ ਨੇ, ਫ੍ਰੀ ਆਫ ਕਾਸਟ ਜਾਂ ਬਿਲਕੁਲ ਨੋਮੀਨਲ ਫੀਸ ਰੱਖੀ ਹੁੰਦੀ ਹੈ। ਸੋ ਬਹੁਤ ਬਹੁਤ ਧੰਨਵਾਦ ਪੰਜਾਬ ਸਰਕਾਰ ਦਾ ਸਾਡੇ ਮੋਗੇ ਜ਼ਿਲ੍ਹੇ ਨੂੰ ਐਡਾ ਵੱਡਾ ਗਿਫਟ ਦੇਣ ਵਾਸਤੇ। ਸੋ ਸਾਡੀ ਜਿਹੜੀ ਅਗਲੀ ਝਾਕੀ, ਸੋ ਪੰਜਾਬ ਸਰਕਾਰ ਨੇ ਇਹਨਾਂ ਸੜਕ ਹਾਦਸਿਆਂ ਨੂੰ ਰੋਕਣ ਵਾਸਤੇ ਤੇ ਇਹਨਾਂ ਤੇ ਨਕੇਲ ਕੱਸਣ ਵਾਸਤੇ, ਲੋਕਾਂ ਨੂੰ ਸਾਫ਼ ਸੁਥਰੀ ਆਵਾਜਾਈ ਸਹੂਲਤ ਮੁਹੱਈਆ ਕਰਵਾਉਣ ਵਾਸਤੇ ਪਿੱਛੇ ਜਿਹੇ ਅਸੀਂ ਦੇਖਦੇ ਹਾਂ ਕਿ ਸੜਕ ਸੁਰੱਖਿਆ ਫੋਰਸ ਦਾ ਵੀ ਗਠਨ ਕੀਤਾ। ਸਾਡੇ ਮਾਨਯੋਗ ਐਸਐਸਪੀ ਸਾਹਿਬ ਬੈਠੇ ਨੇ, ਉਹਨਾਂ ਉਹ ਬੜੇ ਬਖੂਬੀ ਤਰੀਕੇ ਨਾਲ ਦੱਸ ਸਕਦੇ ਨੇ ਕਿ ਇਸ ਜਿਹੜੀ ਸਕੀਮ ਸੀਗੀ ਇਹਦਾ ਬਹੁਤ ਹੀ ਵਧੀਆ ਰਿਜ਼ਲਟ ਸਾਡੇ ਕੋਲੇ ਆਇਆ। ਆਮ ਤੌਰ ਤੇ ਅਸੀਂ ਦੇਖਦੇ ਸੀ ਕਿ ਸੜਕ ਤੇ ਜਾਂਦਾ ਸੀ ਤਾਂ ਉਹਨਾਂ ਨੂੰ ਸੰਭਾਲਣ ਵਾਲਾ ਕੋਈ ਨਹੀਂ ਸੀ ਹੁੰਦਾ।
सांसों पे थोड़ा सा वतन का भी हक था ना। देख मुझे यूं मुड़ मुड़ के, तेरा मेरा साथ यहीं तक था। ये
ਤੱਕ ਦੇ ਪਹਾੜੇ ਵੀ ਯਾਦ ਨੇ ਇਸ ਬੱਚੀ ਨੂੰ, ਸੋ ਬਹੁਤ ਬਹੁਤ ਤਾੜੀਆਂ ਵੀ ਜ਼ਰੂਰ ਮਾਰੋ। ਰਮਨਦੀਪ ਕੌਰ ਵਿਦਿਆਰਥਣ ਹੈ ਸਰਕਾਰੀ ਪ੍ਰਾਇਮਰੀ ਸਕੂਲ। ਇਹ ਬੱਚੀ ਜ਼ਰੂਰ ਅੱਗੇ ਜਾ ਕੇ ਕੁਛ ਨਾ ਸਾਡੇ ਜ਼ਿਲ੍ਹਾ ਮੋਗਾ ਦਾ ਨਾਮ ਰੌਸ਼ਨ ਕਰੇਗੀ, ਸੋ ਬਹੁਤ ਸਾਨੂੰ ਮਾਣ ਹੈ ਇਸ ਬੱਚੀ ਤੇ। ਹੁਣ ਸ਼੍ਰੀ ਸੈਂਟਰ ਹੈਡ ਟੀਚਰ, ਸਰਕਾਰੀ ਪ੍ਰਾਇਮਰੀ ਸਕੂਲ ਬਿਲਾਸਪੁਰ ਮੋਗਾ ਵਨ। ਇਸ ਤੋਂ ਬਾਅਦ ਸ਼੍ਰੀਮਤੀ ਸੁਮਨ ਸੇਖੋਂ, ਪਤਨੀ ਜਗਦੀਪ ਸਿੰਘ, ਵਾਸੀ ਧੂੜਕੋਟ, ਜ਼ਿਲ੍ਹਾ ਮੋਗਾ। ਕਾਈਂਡਲੀ ਨਾਲ ਦੀ ਨਾਲ ਆਪਣਾ ਜਗ੍ਹਾ ਗ੍ਰਹਿਣ ਕੀਤੀ ਜਾਵੇ। ਉਸ ਤੋਂ ਬਾਅਦ ਸ਼੍ਰੀ ਹਰਪ੍ਰੀਤ ਸਿੰਘ, ਖੇਤੀਬਾੜੀ ਉਪ ਨਿਰੀਖਕ ਨੇ ਬੱਧਨੀ ਕਲਾਂ ਤੋਂ। ਸ਼੍ਰੀ ਹਰਸਿਮਰਨ ਸਿੰਘ, ਜੂਨੀਅਰ ਟੈਕਨੀਸ਼ੀਅਨ ਨੇ ਬਲਾਕ ਮੋਗਾ ਵਨ ਤੋਂ, ਉਹ ਵੀ ਆਪਣਾ ਸਨਮਾਨ ਲੈ ਕੇ ਜਾਣ। ਇਹਨਾਂ ਨੇ ਵੀ ਸਟਬਲ ਬਰਨਿੰਗ ਦੇ ਵਿੱਚ ਕਾਫੀ ਕੰਮ ਕੀਤਾ ਆਪਣੀ ਸੀਟ ਦੇ ਮੁਤਾਬਕ, ਬਹੁਤ ਬਹੁਤ ਧੰਨਵਾਦ। ਉਸ ਤੋਂ ਬਾਅਦ ਸ਼੍ਰੀ ਗਗਨਦੀਪ ਸਿੰਘ, ਅਸਿਸਟੈਂਟ ਟੈਕਨੋਲੋਜੀ ਮੈਨੇਜਰ ਨੇ ਬਲਾਕ ਕੋਟ ਬਲਾਕ ਕੋਟ ਈਸੇ ਖਾਂ, ਉਹਨਾਂ ਨੂੰ ਵੀ ਬੇਨਤੀ ਆਪਣਾ ਸਨਮਾਨ ਲੈ ਕੇ ਜਾਣ। ਇਸ ਤੋਂ ਬਾਅਦ ਸ਼੍ਰੀ ਗੁਰਸੇਵਕ ਸਿੰਘ, ਪ੍ਰਿੰਸੀਪਲ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪੱਤੋ ਹੀਰਾ ਸਿੰਘ, ਇਹ ਵੀ ਮਿਸਟਰਸ, ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਬੱਧਨੀ ਕਲਾਂ। ਉਸ ਤੋਂ ਬਾਅਦ ਸ਼੍ਰੀਮਤੀ ਸੁਮਨ ਰਾਣੀ, ਸੀਨੀਅਰ ਅਸਿਸਟੈਂਟ ਨੇ ਗੈਂਗਸਟਰ ਟਾਸਕ ਫੋਰਸ, ਸਨਮਾਨ ਲੈਣ। ਸ਼੍ਰੀ ਧਰਮਿੰਦਰ ਸਿੰਘ, head constable A G A G T A G T F, ਉਹ ਵੀ ਆਪਣੇ ਲੈ ਕੇ ਜਾਣ। ਸ਼੍ਰੀ ਬੋਹੜ ਸਿੰਘ ਖੁਸ਼ਦਿਲ, ਸੁਪੁੱਤਰ ਸਰਦਾਰ ਗੁਰਮੇਲ ਸਿੰਘ, ਵਾਸੀ ਡਗਰੂ। ਸ਼੍ਰੀ ਰਾਮ ਪ੍ਰਵੇਸ਼ ਚੌਧਰੀ, ਸਹਾਇਕ ਪ੍ਰੋਜੈਕਟ ਅਫਸਰ ਨੇ ਸਾਈ ਮੇਜਰ ਸਿੰਘ, ਐਸਐਸਪੀ ਸਾਹਿਬ ਆਫਿਸ ਵੱਲੋਂ। A S I local rank board A S I Hakikat Singh, ਉਹ ਵੀ ਆਪਣਾ ਸਨਮਾਨ ਲੈ ਕੇ ਜਾਣ। ਏਐਸਆਈ ਜਗਤਾਰ ਸਿੰਘ, ਉਹ ਵੀ ਆਪਣਾ ਸਨਮਾਨ ਲੈ ਕੇ ਜਾਣ।
ਇੱਧਰ ਹੀ ਆ ਸਾਹਿਬ ਕੋਲੇ ਆ।
ਏਐਸਆਈ ਜਗਦੀਸ਼ ਸਿੰਘ, ਉਹ ਵੀ ਆਪਣਾ ਸਨਮਾਨ ਲੈਣ। ਏਐਸਆਈ ਜਗਦੀਸ਼ ਸਿੰਘ। ਮੁੱਖ ਸਿਪਾਹੀ ਜਸਵੀਰ ਸਿੰਘ, ਉਹ ਵੀ ਆਪਣਾ ਸਨਮਾਨ ਲੈ ਕੇ ਜਾਣ।
ਜਸਵੀਰ ਸਿੰਘ, ਉਹ ਵੀ ਆਪਣਾ ਸਨਮਾਨ ਲੈ ਕੇ ਜਾਣ। ਸੀਨੀਅਰ ਸਿਪਾਹੀ ਇੰਦਰਜੀਤ ਸਿੰਘ, ਇੰਦਰਜੀਤ ਸਿੰਘ ਵੀ ਆਪਣਾ ਸਨਮਾਨ ਲੈ ਕੇ ਜਾਣ, ਮੋਗਾ ਪੁਲਿਸ ਤੋਂ ਕਾਂਸਟੇਬਲ ਨੇ। ਮਹਿਲਾ ਸੀਨੀਅਰ ਸਿਪਾਹੀ ਰਮਨਦੀਪ ਕੌਰ। ਰਮਨਦੀਪ ਕੌਰ ਤੋਂ ਬਾਅਦ ਕਰਮਜੀਤ ਸਿੰਘ, ਸੀਨੀਅਰ ਸਿਪਾਹੀ ਕਰਮਜੀਤ ਸਿੰਘ, ਉਹ ਵੀ ਆਪਣਾ ਸਨਮਾਨ ਲੈ ਕੇ ਜਾਣ। ਉਸ ਤੋਂ ਬਾਅਦ ਸੀਨੀਅਰ ਸਿਪਾਹੀ ਅਸ਼ਵਨੀ ਕੁਮਾਰ, ਅਸ਼ਵਨੀ ਕੁਮਾਰ, ਉਹ ਵੀ ਆਪਣਾ ਸਨਮਾਨ ਲੈਣ। ਉਸ ਤੋਂ ਬਾਅਦ ਸੀਨੀਅਰ ਸਿਪਾਹੀ ਤਜਿੰਦਰ ਸਿੰਘ, ਉਹ ਵੀ ਤਿਆਰ ਰਹਿਣ। ਸੀਨੀਅਰ ਸਿਪਾਹੀ ਤਜਿੰਦਰ ਸਿੰਘ। ਤਜਿੰਦਰ ਸਿੰਘ ਤੋਂ ਬਾਅਦ ਸਹਾਇਕ ਥਾਣੇਦਾਰ ਸੁਰਜੀਤ ਸਿੰਘ, ਉਹ ਵੀ ਅੱਗੇ ਆ ਜਾਣ, ਉਹ ਵੀ ਆਪਣਾ ਸਨਮਾਨ ਲੈ ਕੇ ਜਾਣ। ਹੌਲਦਾਰ ਰਮਨਦੀਪ ਸਿੰਘ। ਉਸ ਤੋਂ ਬਾਅਦ ਸ਼੍ਰੀ ਮੰਨੂ ਸ਼ਰਮਾ, ਸੈਂਟਰ ਹੈਡ ਟੀਚਰ ਨੇ ਸਰਕਾਰੀ ਪ੍ਰਾਇਮਰੀ ਸਕੂਲ, ਸਨਮਾਨ ਲੈਣ ਆ ਕੇ। ਸ਼੍ਰੀਮਤੀ ਅਮਨ ਜੀ ਅਮਰਜੀਤ ਕੌਰ, ਐਚ ਟੀ, ਸਰਕਾਰੀ ਪ੍ਰਾਇਮਰੀ ਸਕੂਲ ਭਾਗੀ।